ਹਾਂਜੀ ਭਾਈ, ਕੀ ਨਾਂ ਆਪਣਾ ਜੀ?
ਮੇਰਾ ਨਾਮ ਸੂਜਲ ਹੈ ਜੀ।
ਸਰ, ਜਿੱਦਾਂ ਇਹ ਅੱਗ ਲੱਗੀ ਆ, ਕਿੱਦਾਂ ਲੱਗੀ, ਤੁਹਾਨੂੰ ਕਿੱਦਾਂ ਪਤਾ ਲੱਗਾ ਇਸ ਬਾਰੇ?
ਸਾਨੂੰ ਰਾਤ ਤਿੰਨ ਕੁ ਵਜੇ ਪਤਾ ਲੱਗਾ ਜੀ, ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ।
ਕਿੰਨਾ ਤੇ ਨੁਕਸਾਨ ਹੋ ਗਿਆ?
ਇਹ ਤਾਂ ਕੁਝ ਪਤਾ ਨਹੀਂ ਲੱਗਾ ਜੀ, ਸਾਰੇ ਸਾਰੇ ਹੀ ਮੇਰੇ ਖਿਆਲ ਨਾਲ ਹੋ ਗਿਆ ਜ਼ਿਆਦਾ ਜੋ।
ਚਲੋ ਕੁਛ ਨਹੀਂ।
ਪੁਲਿਸ ਮੌਕੇ ਤੇ ਪਹੁੰਚੀ ਜੀ?
ਪੁਲਿਸ ਮੌਕੇ ਤੇ ਨਹੀਂ।
ਫਾਇਰ ਬ੍ਰਿਗੇਡ ਵਾਲੇ?
ਫਾਇਰ
ਤੇ ਪੁਲਿਸ ਪ੍ਰਸ਼ਾਸਨ ਨੂੰ ਕਾਲ ਕੀਤੀ ਸੀ?
ਫਾਇਰ ਬ੍ਰਿਗੇਡ ਟਾਈਮ ਸਿਰ ਪਹੁੰਚ ਗਈ ਸੀ।
ਤੇ ਸਰ, ਅਜੇ ਤੱਕ ਅੱਗ ਤੇ ਕੋਈ ਕਾਬੂ ਪਾਇਆ ਗਿਆ ਕਿ ਨਹੀਂ ਕੁਛ?
ਬਸ ਲੱਗ ਹੀ ਰਿਹਾ, ਬਸ ਥੋੜ੍ਹਾ ਜਿਹਾ ਰਹਿ ਗਿਆ।
ਤੇ ਦੁਕਾਨ ਤੇ ਕੀ ਕੀ ਸਮਾਨ ਸੀਗਾ?
ਕਿਤਾਬਾਂ ਦਾ ਸਮਾਨ, ਕਿਤਾਬਾਂ, ਸਟੇਸ਼ਨਰੀ ਬੁੱਕਸ, ਮਸ਼ੀਨ ਵਗੈਰਾ ਹੈਗੀ ਸੀ, ਪ੍ਰਿੰਟਿੰਗ ਵਗੈਰਾ।
ਕਾਰਨ ਪਤਾ ਲੱਗਿਆ ਕਿ?
ਸ਼ਾਰਟ ਸਰਕਟ ਹੀ ਹੈ। ਬਸ ਬਾ- ਬਾਕੀ ਸਹੀ ਹੁੰਦਾ ਫਿਰ ਪਤਾ ਲੱਗਦਾ ਕੀ ਹੁੰਦਾ।
ਕੀ ਨਾਂ ਤੁਹਾਡਾ? ਔਰ
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਮੇਰੀ ਸਾਹਮਣੇ ਦੁਕਾਨ ਆ ਗੁਰਮੀਤ ਕਲਾਥ ਹਾਊਸ ਤੇ।
ਹਾਂਜੀ ਹਾਂਜੀ।
ਰਾਤ ਤਕਰੀਬਨ ਢਾਈ ਤਿੰਨ ਵਜੇ ਦੇ ਕਰੀਬ ਕੋਈ ਇੱਕ ਫੋਨ ਆਇਆ ਵੀ ਸਾਹਮਣੇ ਰਜੇਸ਼ ਬੁੱਕ ਡਿਪੂ ਦੀ ਦੁਕਾਨ ਨੂੰ ਅੱਗ ਲੱਗ ਗਈ। ਉਸ ਵੇਲੇ ਤਕਰੀਬਨ ਸਾਢੇ ਕੁ ਤਿੰਨ ਵਜੇ ਮੈਂ ਪਹੁੰਚਿਆ ਵਾਂ, ਆਲੇ ਦੁਆਲੇ ਦੇ ਦੁਕਾਨਦਾਰ ਵੀ ਪਹੁੰਚ ਗਏ ਸੀਗੇ ਤੇ ਉਸੇ ਵੇਲੇ ਲਗਭਗ ਫਾਇਰ ਬ੍ਰਿਗੇਡ ਜਿਹੜੀ ਆ ਪਹੁੰਚ ਗਈ।
ਸਰ, ਜਿੱਦਾਂ ਕਿ ਤਿੰਨ ਵਜੇ ਦੀ ਫਾਇਰ ਬ੍ਰਿਗੇਡ ਗੱਡੀਆਂ ਲੱਗੀਆਂ ਵੀ, ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ।
ਤੇ ਕਾਫੀ ਜਦੋਜਹਿਦ ਫਾਇਰ ਬ੍ਰਿਗੇਡ ਵਾਲਿਆਂ ਨੇ ਕੀਤੀ ਆ। ਆਪਾਂ ਇਹ ਨਹੀਂ ਕਹਿ ਸਕਦੇ, ਦੇਖੋ ਜਿਹੜੀ ਇਹ ਕੰਮ ਫਾਇਰ ਬ੍ਰਿਗੇਡ ਆ ਬੜਾ ਪ੍ਰਸ਼ੰਸਾਯੋਗ ਆ। ਉਹਨਾਂ ਦੇ ਜਿੰਨੇ ਵਰਕਰ ਆ ਨਾ ਰਾਤ ਦੇ ਇੰਨੀ ਮਿਹਨਤ ਕਰ ਰਹੇ ਆ, ਇੰਨੀ ਮਿਹਨਤ ਨਾਲ ਕੰਮ ਕਰ ਰਿਹਾ ਵੀ ਉਹ ਐਪਰੀਸ਼ੀਏਟ ਕਰਨਾ ਬਣਦਾ। ਬਾਕੀ ਦੁਕਾਨਦਾਰ ਦਾ ਜਿਹੜਾ ਨੁਕਸਾਨ ਹੋਇਆ ਉਹ ਤੇ ਭੁਲਾਇਆ ਨਹੀਂ ਜਾ
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਅੱਛਾ ਜੀ, ਕੀ ਕੰਮ ਕਰਦੇ ਤੁਸੀਂ?
ਮੈਂ ਫਾਇਰਮੈਨ ਆ ਜੀ ਫਾਇਰ ਸਟੇਸ਼ਨ ਕਪੂਰਥਲਾ ਦੇ।
ਇਹ ਭਾਜੀ, ਜਿਹੜੀ ਕਿਤਾਬਾਂ ਦੀ ਦੁਕਾਨ ਤੇ ਅੱਗ ਲੱਗੀ ਆ, ਇਹ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ ਤੇ ਔਰ?
ਤਿੰਨ ਕੁ ਵਜੇ ਇਹਨਾਂ ਦਾ ਫੋਨ ਆਇਆ ਕਿ ਅੱਗ ਲੱਗ ਗਈ ਆ ਤੇ ਉਸੇ ਟਾਈਮ ਹੀ ਅਸੀਂ ਇੱਕ ਫਾਇਰ ਟੈਂਡਰ ਨਾਲ ਹੀ ਭੇਜ ਦਿੱਤਾ ਆ ਤੇ ਜਦੋਂ ਇੱਥੇ ਆ ਕੇ ਦੇਖਿਆ ਕਿ ਅੱਗ ਜ਼ਿਆਦਾ ਤੇ ਅਸੀਂ ਦੂਜ- ਨਾਲ ਹੀ ਦੂਜਾ ਫਾਇਰ ਟੈਂਡਰ ਵੀ ਭੇਜ ਦਿੱਤਾ ਆ।
ਅੱਛਾ ਜੀ।
ਹਾਂਜੀ।
ਤੇ ਇਸ ਟਾਈਮ ਤੱਕ ਕਿੰਨੀਆਂ ਗੱਡੀਆਂ ਆ ਚੁੱਕੀਆਂ ਆ, ਤੁਸੀਂ ਲੱਗੇ ਹੋਏ ਹੋ ਕੰਮ?
ਪੰਜ ਗੱਡੀਆਂ ਲੱਗ ਚੁੱਕੀਆਂ ਜੀ, ਤਿੰਨ ਵਜੇ ਦੇ ਲੱਗੇ ਹੋਏ ਆ, ਅਜੇ ਤੱਕ ਬੁਝਾ ਰਹੇ ਆ। ਪਤਾ ਕੀ ਹੈ ਜੀ, ਅੰਦਰ ਜਾਣ ਨੂੰ ਰਸਤਾ ਬਹੁਤ ਘੱਟ ਆ, ਫਿਰ ਵੀ ਅੱਗ ਕੰਟਰੋਲ ਆ ਪੂਰੀ। ਜਿਹੜਾ ਮਾੜਾ ਮੋਟੀ ਜਿਹੜੀ ਲੱਗੀ ਹੋਈ ਆ, ਕਿਤਾਬਾਂ ਨੂੰ ਲੱਗੀ ਹੋਈ ਆ, ਉਹ ਅਸੀਂ ਬੁਝਾ ਰਹੇ ਆ।
ਤੇ ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ ਅੰਦਰੋਂ ਕੋਈ ਬਿਲਡਿੰਗ ਨੂੰ ਔਰ ਉਤੋਂ?
ਭਾਜੀ ਇਹਦੇ ਹੁਣ ਦੇਖਣ ਤੇ ਹੀ ਆ ਹੁਣ ਤੇ ਸਾਰਾ ਇਹਨਾਂ ਨੂੰ ਪਤਾ, ਟੋ- ਜ਼ਿਆਦਾ ਤੇ ਸਾਰਾ ਨੁਕਸਾਨ ਟੋਟਲ ਹੀ ਹੋ ਗਈ ਆ, ਖਤਮ ਹੀ ਆ ਸਾਰਾ ਕੁਝ ਹੀ ਹੁਣ ਤੇ।
ਅੱਛਾ ਜੀ।